ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਮਿੱਤਰੋ ਫਿਰ ਤੋਂ ਤੁਹਾਡਾ ਆਪਣੇ numberdar dairy farm ਤੇ। ਤਾਂ ਮਿੱਤਰੋ, ਜਿਹੜੀ ਆਪਾਂ ਅੱਜ ਦੀ ਰਿਕਾਰਡ ਵੀਡੀਓ ਰਿਕਾਰਡ ਕੀਤੀ ਆ ਪਿੰਡ ਕੋਲਡਾ, ਜਿੱਥੇ ਬਾਬਾ ਜੀ ਕੋਲੇ ਇੱਕ ਬੈੜ ਗਾਂ ਗਾਂ ਵਿਕਾਊ ਆ, ਤੁਹਾਨੂੰ ਸਾਰੀ ਗਾਂ ਦੀ ਜਾਣਕਾਰੀ ਬਾਬਾ ਕੋਲੋਂ ਦਵਾਵਾਂਗੇ। ਪਹਿਲਾਂ ਬੇਨਤੀ ਕਰਦੇ ਆ, ਜਿਹੜੇ ਵੀ ਆਪਣੇ numberdar dairy farm ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਮਿੱਤਰੋ, ਆਪਣਾ ਵੀਡੀਓ ਬਣਾਉਣ ਲਈ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਉਮੀਦ ਕਰਦੇ ਆ ਜਿਹੜੇ ਵੀ ਆਪਣੇ numberdar dairy farm ਨਾਲ ਜੁੜੇ ਹੋਏ ਆ, ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਆਪਾਂ ਕਰਦੇ ਆ ਬਾਬਾ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ।
ਬਾਬਾ ਜੀ, ਨਾਮ ਆਪਣਾ?
ਮਹਿੰਗਾ।
ਮਹਿੰਗਾ ਜੀ। ਤੇ ਆਪਣਾ ਪਿੰਡ ਕੋਟਰਾ ਅਹ, ਕੋਲਡਾ ਹੈ ਜੀ?
ਕੋੜਾਂ ਵਾਲਾ ਕੋਲਡਾ।
ਕਿਹੜਾ ਜੀ?
ਕੌੜਿਆਂ ਵਾਲਾ, ਕੌੜਿਆਂ ਵਾਲਾ।
ਕੌੜਿਆਂ ਵਾਲਾ ਕੋਲਡਾ, ਠੀਕ ਆ ਜੀ। ਤੇ ਕਿੰਨੇ ਸੂਏ ਆਪਣੀ ਗਾਂ?
ਇਹ ਤੀਜੇ ਸੂਏ ਹੈ।
ਤੀਜੇ ਸੂਏ ਸੂਈ ਆ।
ਹਾਂ।
ਮਗਰ ਕੀ ਹੈਗਾ ਇਹਦੇ?
ਹੈ ਬੱਚੀ ਹੈ।
ਮਗਰ ਬੱਚੀ ਹੈਗੀ ਜਿਹੜੀ ਆਹ ਬੱਚੀ ਹੈਗੀ ਮਿੱਤਰੋ ਮਗਰ, ਠੀਕ ਆ।
ਹਾਂ ਹਾਂ, ਬਸ ਬਸ।
ਅੰਦਾਜ਼ਾ ਲਗਾਈ ਜਾਂਦੇ ਕਿੰਨੇ ਕੁ ਦਿਨਾਂ ਦੀ ਸੂਈ ਵੀ ਹੈਗੀ। ਮਗਰ ਬਹੁਤ ਚੰਗੀ ਬੱਚੀ ਹੈਗੀ। ਤੇ ਬਾਬਾ ਜੀ, ਕਿਹੜੀ ਕਿ ਨਸਲ ਦੀ ਆ ਗਈ ਇਹ?
ਹੈ ਜਰਸੀ ਹੈ।
ਕਿਹੜੀ ਨਸਲ ਦੀ ਆ ਗਈ ਇਹ? ਜਰਸੀ ਕ੍ਰਾਸ, ਪੰਜਾਬ ਵਾਲੀ ਜਰਸੀ ਆ ਗਈ।
ਹਾਂ, ਪੰਜਾਬ ਵਾਲੀ।
ਪੰਜਾਬ ਵਾਲੀ, ਪਿਓਰ ਪੰਜਾਬ ਵਾਲੀ ਜਰਸੀ ਆ ਗਈ ਮਿੱਤਰੋ। ਬਾਕੀ ਤੁਸੀਂ ਦੇਖ ਸਕਦੇ ਹੋਗੇ। ਤੇ ਕਿੰਨੇ ਕਿਲੋ ਦੁੱਧ ਆ ਆਪਾਂ ਇਸ ਵੇਲੇ?
ਦਸ ਲੀਟਰ ਹੈ।
ਦਸ ਲੀਟਰ ਦੁੱਧ ਫਿਰ ਤਿਆਰ ਆ।
ਹਾਂ, ਤਿਆਰ ਹੈ ਇਸ ਵਕਤ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ ਜੀ ਪੂਰਾ।
ਮਹੀਨਾ ਹੋ ਗਿਆ ਸੂਈ ਨੂੰ, ਪੂਰਾ ਮਹੀਨਾ ਹੋ ਗਿਆ।
ਪੂਰਾ ਮਹੀਨਾ ਹੋ ਗਿਆ।
ਤੇ ਤਾਰਾਂ ਤੁਰਾਂ ਦਿੱਤੀਆਂ ਨੇ?
ਹਾਂ, ਤਾਰਾਂ ਲਈ ਜਾਂਦੀ ਆ ਹੁਣ ਜੋ ਜੋ।
ਤਾਰਾਂ ਮਿੱਤਰੋ ਹੁਣ ਬਾਬਾ ਕਹਿੰਦਾ ਦੇਈ ਜਾਂਦੀ ਹੈਗੀ, ਠੀਕ ਆ। ਤੇ ਤੋਰ ਕੇ ਦਿਖਾਈ ਬਾਬਾ। ਠੀਕ ਆ ਮਿੱਤਰੋ, ਬਾਕੀ ਤੁਸੀਂ ਦੇਖ ਸਕਦੇ ਹੋਗੇ ਘਰੇਲੂ ਬਾਬਾ ਜੀ ਆਗੇ, ਕੋਈ ਵਪਾਰ ਦਾ ਕੰਮ ਨਹੀਂਗਾ। ਠੀਕ ਆ ਮਿੱਤਰੋ। ਤੇ ਆ ਵੇਚਦਾ ਗਾ ਤੂੰ, ਵੇਚਣ ਦਾ ਕਾਰਨ ਕੀ ਹੈ ਇਹਦਾ?
ਊਂ ਹੀ ਵੇਚਦਾ, ਮੈਂ ਕਿਹਾ ਚੱਲ ਵੇਚ ਦਿੰਦੇ ਆ ਕਿ।
ਠੀਕ ਆ ਆਪਣੀ। ਤੇ ਬਾਕੀ ਮਿੱਤਰੋ ਤੁਹਾਨੂੰ ਗਾਈ ਦਾ ਲੇਵਾ ਲੂਆ ਦਿਖਾਉਂਦੇ ਆ ਮਿੱਤਰੋ, ਦੇਖ ਸਕਦੇ ਹੋਗੇ। ਠੀਕ ਆ। ਮੋੜ ਲਾ ਬਾਬਾ ਇੱਥੋਂ। ਕਿੰਨਾ ਦੁੱਧ ਇਸ ਵੇਲੇ ਤਿਆਰ ਕਰੀ ਖੜੀ ਆ ਇਹ?
ਦਸ ਕਿਲੋ ਆ ਜੀ ਇਸ ਵੇਲੇ ਤਿਆਰ ਹੁਣ।
ਇਸ ਵੇਲੇ ਮਿੱਤਰੋ ਦਸ ਕਿਲੋ ਦੁੱਧ ਤਿਆਰ ਆ। ਬਾਕੀ ਤੁਸੀਂ ਦੇਖ ਸਕਦੇ ਹੋਗੇ ਦਰਮਿਆਨੇ ਇੱਕ ਅੱਧ ਕਾਠ ਦੀ ਆ ਚੁੱਕੀ ਹੈਗੀ। ਤੇ ਬਾਕੀ ਮਿੱਤਰੋ ਮਗਰ ਇਹਦੇ ਬੱਚੀ ਆ ਚੁੱਕੀ ਹੈਗੀ। ਠੀਕ ਆ। ਇਹ ਵੀ ਮਿੱਤਰੋ ਪੰਜਾਬ ਵਾਲੀ ਜਰਸੀ ਆ ਚੁੱਕੀ ਆ ਪਿਓਰ। ਠੀਕ ਆ ਮਿੱਤਰੋ, ਬਾਕੀ ਬੱਚੀ ਹੈਗੀ ਆ ਮਗਰ, ਬੱਚੀ ਦਾ ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਕਿੰਨੇ ਕੁ ਦਿਨਾਂ ਦੀ ਕਰਮ ਵਾਲੀ ਸੂਈ ਆ। ਤੇ ਬਾਈ ਮੁੱਲ ਵਾੜੀ ਕੀ ਕਰਦੇ ਉਹਦਾ?
ਇਹਦਾ ਪੰਤਾਲੀ।
ਨੰਬਰ ਬੋਲਦੀ ਆਪਣਾ।
ਬੋਲੇ ਬੋਲੀ ਯਾਰ ਤੂੰ।
ਬੋਲੀ
ਬਿਆਸੀ ਅੱਠ ਸੌ ਤੀਹ ਚੌਵੀ ਇੱਕ ਸੌ।
ਬਿਆਸੀ ਅੱਠ ਸੌ ਤੀਹ ਚੌਵੀ ਇੱਕ ਸੌ ਚੌਂਤੀ। ਬਾਕੀ ਬਾਬਾ ਜੀ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ, ਤਾਂ ਜਿਹੜੇ ਕਿਸੇ ਵੀ ਨੂੰ ਲੋੜ ਹੋਈ ਬਾਬਾ ਜੀ ਦਾ ਮੋਬਾਈਲ ਨੰਬਰ ਚੱਲਦਾ ਹੋਊਗਾ ਸਕਰੀਨ ਤੇ, ਗਾਂ ਖਰੀਦਣ ਲਈ ਕਰ ਲਓ ਬਾਬਾ ਜੀ ਨਾਲ ਸੰਪਰਕ। ਤੇ ਬਾਕੀ ਦਸ ਕਿਲੋ ਦੁੱਧ ਦੀ ਬਾਬਾ ਜੀ ਕਹਿੰਦੇ ਗਾਰੰਟੀ ਹੋਊਗੀ, ਬਾਕੀ ਅਗਲੇ ਦੀ ਸੇਵਾ ਦਾ ਮੁੱਲ ਹੈਗਾ। ਠੀਕ ਆ। ਜਿੰਨਾ ਬਾਬਾ ਕਹਿੰਦਾ ਪਾ ਦੋਗੇ ਉਨਾ ਹੀ ਕੱਢਿਆ ਕਰਮ ਵਾਲੀ ਦੁੱਧ, ਦੁੱਧ ਵੀ ਚੰਗੀ ਆ ਪੂਰੀ।
ਬਸ ਠੀਕ।
ਠੀਕ ਆ। ਤਾਂ ਧੰਨਵਾਦ ਸਾਰੇ ਵੀਰਾਂ, ਚੈਨਲ ਨਾਲ ਜੁੜੇ ਹੋ, ਪਿਆਰ ਸਤਿਕਾਰ, ਧੰਨਵਾਦ।